ਨਾ ਮੁਕਾ ਦੇ ਵੀ ਇੰਨੇ ਤੋਂ ਘੱਟ ਮੈਂ।
500 ਰੁਪਏ ਨਗ ਦਾ ਖਰਚਾ ਵੀ ਪੈਂਦਾ।
ਆ ਫੜੀ।
ਹੋਰ ਜੀ ਵਧੀਆ ਬਾਈ।
ਹਾਂ। ਬੋਲ ਬੋਲ। ਆ ਵੇਚਣਾ ਨਾ, ਤੇਰੀ ਖੁਸ਼ੀ ਹੈ ਤਾਂ ਉਹਦੇ ਹੱਥ ਕਰ। ਜਾਂ ਪੂਰੇ 5 ਦਾ।
ਉਹ ਨਹੀਂ ਓਏ।
ਜਾਂ ਪਾ ਲਾ।
500 ਖਰਚਾ ਵੀ ਹੈ ਗਾਂ ਦਾ, ਗਾਂ ਮੈਂ ਕਿੱਥੇ ਵੇਚੂੰਗਾ?
ਚੱਲ ਕਰ।
ਲੈ ਵੀ ਹੋ ਕਾ ਮਾੜੇ ਜਿਹੇ ਬਾਈ ਖੋਲੇ ਬਣਾਈਏ
ਦੇ ਦਿਓ ਪਰ ਸਹੀ ਆ, 8 ਕਿਲੋ ਬੱਕਰਾ 9 ਕਿਲੋ ਰਹਿ ਜੂਗਾ।
ਉਹ ਵੀਰ ਐ ਕੰਡੇ ਤੇ ਚੜ ਗਿਆ ਬੱਕਰਾ ਤੇਰਾ, ਦੇਣਾ ਨਾ ਦੇਣਾ, ਸਿਰੀਆਂ ਖੱਲਾਂ ਦੇ ਪੈਸੇ ਵਿੱਚ ਲਾਤੇ ਉਹਨੇ।
ਹਾਂ, ਜਾ ਪਾ ਲਾ।
ਅਜੇ 100 ਲਿਖਾਈ ਪਊ, 100 ਇਹਨੂੰ ਦੇਣਾ ਪਊ।
ਹਾਂ।
ਉਹਨੇ ਸਿਰੀਆਂ ਖੱਲਾਂ ਦੇ ਪੈਸੇ ਵਿੱਚ ਲਾਤੇ, ਲੈ ਫੜ ਲੈ।
ਦੇ ਦੇ, ਤੇਰੇ ਤਾਂ ਘਰ ਦਾ ਬੱਕਰਾ, ਇਹਨੇ ਗਾਂ ਖਰੀਦ ਕੇ ਵੇਚਣਾ ਅਗਲੇ ਨੇ।
ਲੈ।
ਹੈਂ?
ਹੋਰ ਕਿੰਨੇ ਦਾ ਇਹ?
ਕਿਹੜਾ ਪਿੰਡ ਆ ਬਾਈ ਦਾ?
ਇਹ ਕਿੰਨੇ ਦਾ ਬਾਈ?
ਹੈਂ?
8000। ਮੇਰੇ ਤੋਂ ਬਗੈਰ ਪੁੱਛੇ ਮੁੱਲ ਲਾਇਆ 4500, 500 ਉਹਨੇ ਹੋਰ ਪਾਤਾ, ਮੈਂ ਬੋਲਿਆ ਨਹੀਂ।
ਕਿਹੜਾ ਪਿੰਡ ਆ ਬਾਈ ਦਾ?
ਨਹੀਂ, ਮੈਂ ਤਾਂ 4000 4200 ਕਹਿਣ ਲੱਗੇ ਸੀ, ਉਹਨੇ ਪਹਿਲਾਂ ਹੀ 4500 ਕਹਿਤਾ, ਮੈਂ ਬੋਲਿਆ ਨਹੀਂ। ਮੈਂ ਚੱਲ ਕੋਈ ਨਹੀਂ, ਕਹਿਤਾ ਕਹਿਤਾ ਯਾਰ।
ਢਾਬ। ਸ਼ੇਰ ਸਿੰਘ ਵਾਲਾ ਢਾਬ, ਠੀਕ ਆ।
ਜਦੋਂ ਸੰਨ ਚ ਬੰਦੇ ਨੂੰ ਪਾਓ ਨਾ, ਜੇ ਪਾਉਂਦਾ ਤਾਂ ਫਿਰ ਮੰਨੋ ਉਹਦੀ।
ਜਾਂ ਪਾਲਾ 5।
ਕੀ ਮੰਗਿਆ ਬੱਕਰੇ ਦਾ?
ਲਾ ਪਾ ਲਾ।
ਕੀ ਲਾਇਆ ਕੀ ਆ?
ਪੰਜ ਲਾਤਾ ਯਾਰ।
5 ਦਾ ਕਰਤਾ ਭੋਮੇ, ਮੈਂ ਤਾਂ ਫੜਾ ਮੈਂ ਕਿਹਾ।
ਦਿਓ ਫਿਰ ਯਾਰ, ਠੀਕ ਆ।
ਬੋਣੀ ਦਾ ਟਾਈਮ ਆ, ਨਾ ਖਰਾਬ ਕਰ।
ਲੈ ਕਰ ਲੋ ਬਣੀ।
ਹੈਂ? ਮੰਨ ਜਾ, ਤੇਰੀ ਵੇਖਤੀ ਆ।
ਉਹ ਦੇਖ ਲੈ ਭਰਾ, 8 ਕਿਲੋ ਵਜਨ ਆ ਬੱਚੇ ਦਾ, ਜਿਹਨੂੰ ਮਰਜ਼ੀ ਗਾ ਲਾ।
ਇਹ 1000 ਰੁਪਏ ਕਿਲੋ ਪਾਈ ਜਾਂਦੇ ਆ।
8 ਕਿਲੋ ਵਜਨ ਆ ਬੱਚੇ ਦਾ, ਜਿਹਨੂੰ ਮਰਜ਼ੀ ਗਾ ਲਾ, ਚਾਰ ਬੰਦੇ ਨੂੰ, ਵਪਾਰੀਆਂ ਨੂੰ ਇਕੱਠੇ ਕਰ। ਜਿਹੜਾ ਤੇਰਾ ਜਿੱਥੇ ਤੇਰਾ ਵਪਾਰੀ ਦੇ ਦਿਲ ਮੰਨਦਾ ਨਾ,
10 ਕਿਲੋ ਦੇ ਪੈਸੇ ਹੋ ਗਏ ਫਿਰ।
ਵੇਚ ਲੈ, ਸਹੀ ਆ ਰਾਜੇ, ਗਲਤ ਨਹੀਂ ਤੈਨੂੰ ਕੀ ਕਹਿੰਦਾ, ਕੋਈ ਛੰਡ ਕੇ ਹਾਂ ਨਾ।
ਉਹ ਵਪਾਰੀ ਤੋਂ ਵਜਨ ਪਵਾ ਲਾ।
ਵੇਖੋ ਵੇਖੋ ਵੇਖੋ।
ਹੈਂ? ਲਿਖਾਈ ਕਰਾ ਲੂਗਾ ਯਾਰ, ਚੱਲ।
ਨਹੀਂ ਯਾਰ, ਐਵੇਂ ਟਾਈਟ ਹੋ ਜਾਊਗਾ ਕੰਮ।
ਹੈਂ?
ਉਹ 200 ਬਾਈ, 200 ਬਹੁਤ ਹੋ ਜਾਂਦਾ।
ਉਹ 200 ਤੋਂ ਕਿਹੜਾ ਥੋੜਾ 200।
ਇੰਨੀ ਵਾਟੋ ਆਇਆ ਤੇਲ ਬਚਾ ਕੇ 200 ਦੇ ਜੁੜਨਗੇ।
ਭੁੱਚੋ ਮੰਡੀ ਤੋਂ ਆ ਸਪੈਸ਼ਲ ਗੱਡੀ ਹੈ ਜਿਹੜੀ, ਹਜੇ ਗਾਂ ਭੁੱਚੋ ਤੋਂ ਅੰਬਾਲੇ ਜਾਣੀ ਹੈ ਗੱਡੀ।
ਗਾਂ ਇਹਦਾ ਪਤਾ ਹੀ ਆ ਵੀ ਇਹਨੂੰ ਨਫਾ ਹੀ ਮਿਲ ਜੂਗਾ।
ਗਾਂ ਦਾ ਨਹੀਂ ਪਤਾ।
ਮਾੜਾ ਉਧਰ ਗੱਲ ਆਖਾ ਬਾਈ ਪਾਸੇ ਮਾਰੂਗਾ ਇਹਦੇ।
ਹਾਂ,
ਜੇ 10 ਪਸ਼ੂ ਲਏ ਤਾਂ ਤੇ ਤਿੰਨ ਨਫਾ ਦੇਣਗੇ ਤੇ 7
ਲੈ
ਬੋਲ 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 ਬੋਲ।
ਬਰਾਬਰ ਵਿੱਚ ਦੋ ਬਰਾਬਰ ਨਹੀਂ
ਫੜ ਪੈਸੇ, ਐਵੇਂ ਨਾ ਨਾ ਕਰ
ਕੀ ਕਹਿੰਦਾ? ਹਾਂ ਨਾ ਕੋਈ।
ਕਰਦੇ, ਘਾਟਾ ਨਹੀਂ ਪਾਉਂਦੇ ਯਾਰ।
ਸਵੇਰੇ ਸਵੇਰੇ।
ਗਿਣ ਪੈਸੇ ਯਾਰ ਬਾਈ।
ਯਾਰ ਮੈਂ ਤਾਂ ਰੁਪਈਏ ਗਣਾਈ ਨਾ, ਗਿਣ ਲਾ ਗਿਣ ਲਾ।
ਕਿੰਨੇ? ਹਰੇ ਭਰੇ ਰੱਖ ਲਾ ਪਰਚੀ ਵੀ, ਉਹਨੇ ਕਹਿਤਾ, ਮੈਂ ਤਾਂ ਬੋਲਿਆ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਕੀ ਹੈ।
ਚਲੋ ਯਾਰ ਬੋਣੀ ਹੋਈ ਹੋਈ ਬਾਈ, ਸਾਈਡ ਤੇ ਮੜਾ।
ਹੋਰ ਪਹਿਲਾ ਸੌਦਾ ਲੈ ਹੋ ਜੀ।
ਲਓ ਵੀ ਪਹਿਲਾ ਸੌਦਾ ਸੂਰੇਵਾਲਾ ਬੱਕਰਾ ਮੰਡੀ ਤੇ ਹੋਇਆ।
ਉਹ ਲਿਖਾਈ ਉਹ ਕਰਾਈ ਆ, 5200 ਹੀ ਵੜ ਗਿਆ।
ਕਿੰਨੇ ਚ ਕਰਤਾ?
ਉਹ ਮੈਂ 5000 ਖਰਾਬ ਆ ਦੇ ਦਿੰਦਾ ਯਾਰ, ਤੂੰ ਲਿਖਾਈ ਵੀ ਕਰਾਈ ਜਾਂਦੇ।
ਤੇ ਤੂੰ ਇੰਡ ਕੀ ਆ, ਤੂੰ ਹੀ ਨਵੇੜ ਦੇ ਹੁਣ।
ਠੀਕ ਹੈ ਬਾਈ,
ਤੇ ਯਾਰ 5 ਤੇ 8 ਦਾ ਫਰਕ ਕਿੰਨਾ ਗਾ ਹੁਣ ਤੁਸੀਂ ਕੱਢੋ।
ਉਹ ਭਾਈ ਤੇਰਾ ਹੁਣ 1000 ਰੁਪਏ ਕਿਲੋ ਕਿਹੜਾ ਲੈ ਲੂ?
ਉਹ ਵਜਨ ਹੀ ਵੇਚੇਗਾ ਭਰਾ ਮੇਰਿਆ, ਉੱਗੇ ਦੀ ਗੱਲ ਨਹੀਂ, ਗੱਲ ਬੋਣੀ ਦੀ ਹੈ, ਇੱਕ ਪਹਿਲਾ ਸੌਦਾ ਹੈ।
ਚੱਲ ਯਾਰ, ਤੇਰੇ ਪੁੱਗਦਾ ਤੂੰ ਲੈ। ਆਲਾ ਯਾਰ, ਲਿਖਾਈ ਆਪਦੀ ਆਪਦੀ, ਵੇਚੀ ਨਾ ਵੇਚੀ, ਉਹ ਹੱਥ ਤਾਂ ਕਰ ਲਾ।
ਰੁਪਈਆ ਤਾਂ ਰੁਪਈਆ ਨਹੀਂ ਚੱਲੂ। ਨਹੀਂ ਲੈਣਾ ਯਾਰ, ਦੇਣਾ ਯਾਰ।
ਉਹ ਯਾਰ ਵੇਚੇਗਾ ਕਿ ਤਾਂ 5200 ਦਾ ਅਗਲਿਆ ਪਾਲਾ ਆਪਦੀ ਆਪਦੀ ਲਿਖਾਈ ਹੈ।
ਜਾ ਭਾਈ।
ਕਦੀ ਖੰਮਾ ਸੋਈ।
ਉਹ ਨਹੀਂ ਯਾਰ, ਉਹ ਪੈਸੇ ਟੁੱਟਣਗੇ, ਕੀ ਫਾਇਦਾ ਐਵੇਂ ਨਾ ਥੋੜੀ ਕੱਢਣਾ ਪਿਓ ਦਾ ਵੀ ਨਗ ਲਿੱਤਾ ਕੋਈ।
ਉਹ ਲਿਆ ਵੇਖੀ ਜਾਊ, ਦੇਖੀ ਜਾ, ਫੜ ਫੜ ਲਾ, ਫਿਰ ਇੱਕੋ ਹੀ ਲਾਉਂਗਾ ਨਾ।
ਪੰਜ 5.5 ਦਾ ਦੇਤਾ ਯਾਰ ਗੱਲ।
ਨਹੀਂ ਯਾਰ, 100 100 ਦੇ ਦੇ ਬਸ, ਨਹੀਂ ਟਾਇਟ ਹੋ ਜਾਊਗਾ ਕੰਮ।
ਲਿਆ ਸਾਡੇ ਫੜਾ ਯਾਰ, ਫੜਾ ਯਾਰ ਤੂੰ। ਉਹ ਪੱਤਾ ਫੜਾ ਇੱਕ, ਫੜਾ ਯਾਰ, ਛੱਡ ਦੇ, ਲੈ ਫੜ।
ਉਹ ਨਹੀਂ, ਜਮਾ ਮਾਰ ਪਾਈ ਖੜਾ ਯਾਰ।
ਬੋਣੀ ਦਾ ਟਾਈਮ, ਜਾ ਲਿਖਾ ਚੱਲ ਕੇ।
ਹਜੇ ਵੀ ਨਹੀਂ। ਚੱਲ ਫੜਾ ਦੇ ਫੜ।
ਠੀਕ ਆ ਯਾਰ, ਕਮਾਲ ਹੋ ਗਈ ਯਾਰ।
ਅੰਗਰੇਜ਼ ਫੜਨਾ ਪਏ।
ਵੇਚਦੇ ਬਾਈ, ਪੈਸੇ ਬਹੁਤ ਆ ਯਾਰ।
ਲੈ ਫੜਾ ਦੇ ਕੋਈ।
ਲਓ ਬਈ ਆਹ ਬੱਕਰੇ
ਕੋਈ ਲਵਾ ਲਾ ਵੀਰ, ਮੁੱਲ ਲਵਾ ਲਾ, ਬਾਜ਼ਾਰ 'ਚ ਖੜਾ ਮੁੱਲ ਲਵਾ ਲਾ। ਹਾਂ, ਤੇਰਾ ਵੱਧ ਵਿਕਦਾ ਵੇਚ ਲੈ।
ਲੈ ਯਾਰ, ਹੁਣ ਕਮਾਲ ਹੋ ਗਈ।
ਇਹਦੇ ਨੂੰ 1000 ਰੁਪਇਆ ਉਹਨੇ ਫਾਲਤੂ ਹੀ ਪਾਇਆ ਵਜਨ ਨਾਲੋਂ, ਇਹ ਵੀ ਪਹਿਲਾ ਸੌਦਾ ਸੀਗਾ ਤਾਂ ਕਰਕੇ।
ਇਹਦਾ ਮਾਣ ਕੀਤਾ, ਮੈਂ ਕਿਹਾ ਬੋਹਣੀ ਦਾ ਟਾਈਮ ਆ, ਚੱਲ ਉਹਦੇ ਨਾ ਖਰਾਬ ਹੋਵੇ। ਵੇਖ ਗਾਂ ਕੀ ਅੰਬ ਰੱਖੇ ਆ।
ਕੋਈ ਗੱਲ ਯਕੀਨ ਹੀ ਨਹੀਂ ਕਰਦੇ ਵੀਰ।
500 ਰੁਪਏ ਕਿਲੋ, 8 ਕਿਲੋ ਦਾ ਕਿੰਨਾ ਬਣ ਗਿਆ? 4000 ਹੀ ਬਣਦਾ।
ਚਲ ਆ ਜਾ, ਕਾਹਨੂੰ ਦਾ ਪਾਉਣਾ ਅਗਲੇ ਦੇ।
ਉਹਦੇ ਕਾਰਡਾ ਕਰਕੇ ਲਈ ਜਾਂਦਾ। ਦੇ ਜੇ ਪਰ
ਇਹਦਾ ਖੱਲਾਂ, ਪੇਟੀਆਂ, ਸਿਰੀਆਂ, ਅੰਦਰਾਂ ਜਿਹੜਾ ਖੂਨ ਹੁੰਦਾ ਨਾ, ਜਿਹੜਾ ਕੱਢ ਦਿੰਦੇ ਵੇਸਟ, ਉਹਦੇ ਵੀ ਵਿੱਚ ਲੱਗੇ ਖੜੇ ਆ ਪੈਸੇ ਦੇ।
ਗੱਲ ਕਰ ਵਿੱਚੇ ਤੋਲ।
ਇਹਦਾ ਖੂਨ ਲਾ ਪੈਸੇ, ਟਾਈਮ ਆ ਜੇ ਵੀ ਤੇਰਾ
ਮੌਕਾ।
ਕੀ ਕਹਤਾ?
ਤੂੰ ਕੀ ਆਖਿਆ?
5500 ਦਾ ਮੁਕਾਦਾ ਯਾਰ।
ਤੇਰਾ ਟਾਈਮ ਆ ਜੇ ਵੀ। ਫੜ ਲੈ ਪੈਸੇ ਲੈ, ਨਾ ਐਵੇਂ ਇੱਜ਼ਤ ਕਰ।
ਨਹੀਂ ਨਹੀਂ, 6000 ਦਾ ਫੜੋ ਯਾਰ।
ਉਹਨੇ ਜਵਾਕ ਨੇ ਕਿਹਾ, ਉਹ ਵੀ ਤੁਰਦੇ ਵੇ ਤੈਨੂੰ।
ਨਹੀਂ ਸਹੀ ਆ ਵੀਰ,
ਉਹ ਦੇ ਦੇ ਬਈ, ਠੀਕ ਆ, 10 ਕਿਲੋ ਹੀ ਆ।
ਜਾ ਗੋਪੀ ਕਹਿ ਕੇ 6 ਦਾ ਹੀ ਹੋ ਗਿਆ ਪਾ।
ਸਹੀ ਆ।
600 ਨੂੰ ਪੈ ਗਿਆ।
ਹੈਂ, ਉਹ ਪਰ ਇਹਨੇ ਨਹੀਂ ਮੰਨਣੀ ਯਾਰ, ਹੱਥ ਨੇ 5 10 ਹਜ਼ਾਰ
ਨਹੀਂ ਦੇਣਾ ਯਾਰ। ਜਾ ਇਹ ਲਿਖਾਈ ਕਰਾ ਦਿੰਦੇ ਬਾ, ਕਰਾ ਦੂਗਾ।
ਪਰਚੀ 100 ਦੀ ਇਹ ਕਰਾਊਗਾ ਹੁਣ।
ਲੈ ਫੜ,
ਫਿਰ ਤਾਂ 6200 ਹੋ ਗਿਆ, ਫਿਰ ਤਾਂ
ਲੈ।
ਜਾ ਕਰਾ ਦੂਗਾ ਲਿਖਾਈ ਹੁਣ, ਤਰਦੇ ਰੱਖ ਲੈ।
6200 ਹੋ ਗਿਆ। ਲੈ ਲੈ,
ਚੰਗਾ ਬਾਈ, ਤੇਰੇ ਹੱਕ 'ਚ ਵਿਕਦਾ ਵੀ ਵੇਚ ਲੈ।
ਸਹੀ ਆ। ਨਹੀਂ ਨਹੀਂ ਯਾਰ,
ਉਹ ਵਧੀਆ ਭਰਾ, ਦੇ ਦੇ, ਵਧੀਆ ਰਹੇਗਾ। ਠੀਕ ਵਿਕਦਾ, ਇਹਦੇ ਹੱਕ 'ਚ ਵਿਕਦਾ।
10 ਕਿਲੋ ਬੱਕਰਾ 600 ਨੂੰ ਪਈ ਜਾਂਦਾ
10 ਹੁੰਦਾ ਨਹੀਂ ਗੋਪੀ, ਗਰਮੀ ਦਾ ਟਾਈਮ ਹੈ, ਸਰਦੀ ਨਹੀਂ ਹੈਗੀ।
ਬਣਦਾ।
ਪਾਲਾ। ਸਹੀ ਹੈ। ਨਹੀਂ ਨਹੀਂ,
ਸੁੱਕ ਜਾਂਦਾ ਸਾਰਾ ਦਿਨ ਖੜਾ ਖੜਾ ਕੁੰਡੀ ਤੇ।
ਚੱਲ ਕੋਈ ਨਹੀਂ ਫਿਰ।
ਚਲੋ ਮੁੰਡੇ,
ਦੇਖ ਲੈ।
ਅਜੇ ਵੀ ਨਾ ਤੇਰੀ ਜਿੱਤ
ਨਹੀਂ ਨਹੀਂ ਯਾਰ,
ਚਲੋ ਮੁੰਡਿਓ,
ਆ ਹੁਣ, ਤੇਰੀ ਜਿੱਤ ਆ ਹੁਣ।
ਚਲੋ ਚੱਲੀਏ।
6200 ਹੋ ਗਿਆ, 200 ਪਰਚੀ ਦੇ ਵੀ ਉਹਨੇ ਮੇਰੇ ਸਿਰ ਪਾਤਾ।
ਉਹ ਦੁਪਹਿਰ ਵੀ ਦੇਵੇਂ ਨਹੀਂ ਵੇਚਦਾ ਅਗਲਾ, ਤੂੰ ਧੱਕੇ ਨਾਲ ਲੈਣਾ, ਛੱਡ ਪਰੇ।
ਉਹ ਗੱਲ ਠੀਕ ਹੈ, ਉਹ ਗੱਲ ਵੱਖ ਹੈ
ਇਹ ਹੱਥ ਨੇ ਦੇਣਾ 5500 ਦਾ, ਹੱਥ ਨੇ ਤੈਨੂੰ ਇਹੀ 5500 ਦਾ ਮਿਲ ਜਾਣਾ।
ਇਹ ਬੱਕਰਾ ਹੱਥ ਨੇ ਤੇਰਾ ਆ ਜਾ। ਉਹ ਤਾਂ ਚਾਹ ਪਾਣੀ
400 ਥੋੜੀ ਘੱਟ ਦੇਣੀ ਗੀ।
ਅੱਛਾ,
ਆ
ਭਰਾ ਯਾਰ।
14.5 ਦੀ ਪੱਠਾਂ ਦੇਣੀ
ਫੇਰ ਤਾਂ ਸੌ ਬਾਈ ਕੋਈ ਯਾਰ ਨੇੜੇ ਰਾਹ ਪਾਉਂਦਾ ਨਾ, ਫੇਰ ਤਾਂ ਗੱਲ ਵੀ ਹੋਵੇ।
ਸੌਦਾ ਪਾ, ਸੌਦੇ 'ਚ ਸਹੁੰ ਨਹੀਂ ਹੁੰਦੀ ਵੀਰ।
ਨਹੀਂ, ਸਹੁੰ ਪਾ ਕੇ ਵਿਕਣੀ ਹੈ।
ਜੇ ਹੁਣ ਮੈਂ ਕਹਿੰਦਾ ਮੈਨੂੰ 5 ਦੀ, ਜੇ ਮੈਨੂੰ ਮੈਂ
ਆਪਾਂ ਰੇਡੀਓ ਜਾਂ ਮੰਗਿਆ ਹੈਗਾ।
9.5 ਦੀਆਂ ਤੇ ਦੋਨੇ ਹੀ ਯਾਰ।
ਨਹੀਂ ਨਹੀਂ, ਬਾਹਲੀ ਦੂਰ ਕਰਦੇ ਆ। 1 ਰੁਪਿਆ ਵੀ ਘੱਟ ਨਹੀਂ ਹੋਣਾਗਾ ਵੀ ਕੋਈ ਫਾਇਦਾ ਨਹੀਂ।
ਫਿਰ ਸੌਦਾ ਲੈਣ ਲੱਗ ਗਿਆ, ਹੁਣ ਤੂੰ ਭਾਰੀ ਹੋ ਗਿਆ।
ਭਾਰੀ ਨਹੀਂ ਚੀਜ਼, ਮੈਂ ਮੰਗੀ ਪੈਸੇ ਉਹਨੇ ਮੰਗੇ, ਪੂਰੇ ਪੈਸੇ ਮੰਗੇ।
ਹੋਰ ਕੀ ਹੈ ਫਿਰ? ਪੂਰੇ ਦਾ ਕਿਉਂ ਮੰਗੇ ਆ? ਆਪਣੀ ਕਮਾਈ ਹੈ ਨਹੀਂ ਇਹਨਾਂ 'ਚ।
10,000 ਤੋਂ
ਨਹੀਂ ਨਹੀਂ, ਕਿੱਥੇ? 1 ਰੁਪਿਆ ਵੀ ਨਹੀਂ ਘਟਣਾ ਗਾ, 1 ਰੁਪਿਆ ਵੀ ਨਹੀਂ ਘਟਣਾ।
ਨਹੀਂ ਦਿੰਦਾ ਹੁਣ ਭਾਵੇਂ ਤੈਨੂੰ ਕਿੰਨੇ ਲਈ ਜਾ,
ਭਾਰੀ ਹੋ ਗਿਆ।
ਸਾਨੂੰ ਪਤਾ ਹੁੰਦਾ ਗਾਹਕ ਦਾ।
ਵੀ ਸੱਜਣੋ, ਸਾਹਮਣੇ ਇੱਕ ਜੋੜੀ ਤੁਸੀਂ ਦੇਖ ਰਹੇ ਹੋ, ਬਹੁਤ ਟੌਪ ਕਲਾਸ ਬੀਟਲ ਨਸਲ ਦਾ ਡੱਬਾ ਬੱਕਰਾ ਹੈ। ਬੱਚਾ ਮੂੰਹ ਬਾਈ ਮੰਦਰਾ ਕੀ ਦੰਦ ਆ?
6 ਦੰਦ ਆ ਜੀ।
6 ਦੰਦ ਦਾ, ਬਹੁਤ ਟੌਪ ਕਲਾਸ ਆ ਦੋਸਤੋ। ਝਾਲਰ ਪੱਟੀ, ਕੰਨ ਚੱਕੀ ਮਾੜਾ ਆ ਬਾਈ ਸਾਈਡ ਤੋਂ। ਲਓ ਵੀ ਝਾਲਰ ਝੁੱਲਰ ਬਹੁਤ ਚੰਗੀ ਆ, ਕੰਨ ਕੁੰਨ ਤੁਸੀਂ ਦੇਖ ਸਕਦੇ ਹੋ। ਹੁਣ ਚੱਕੀ ਬਾਈ, ਕਿਆ ਬਾਤ ਹੈ, ਬਹੁਤ ਹੀ ਵਧੀਆ ਸੋਹਣਾ ਬੱਚਾ ਹੈ, ਚਾਰ ਦੰਦ ਦਾ। ਤੇ ਬੱਕਰੀ ਕਿਵੇਂ ਬਾਈ, 6 ਦੰਦ ਆ ਇਹ?
ਬੱਕਰੀ 6 ਦੰਦ ਆ ਜੀ।
ਤੇ ਗੱਭਣ?
ਗੱਭਣ 1 ਮਹੀਨੇ ਦਾ ਆ ਜੀ।
ਠੀਕ ਹੈ।
ਇਸੇ ਬੱਕਰੇ ਦਾ ਆਪਣਾ ਸੌਦਾ ਹੋ ਗਿਆ ਜੀ।
ਤੇ ਸੌਦਾ ਹੋ ਗਿਆ ਇਹਦਾ ਹੈ? ਕਿੰਨੇ ਚ ਕਰਤਾ?
ਇਹ 41,500 ਦਾ ਲਿਆ ਜੀ।
41,500। ਲਿਖਾਈ ਹੋ ਗਈ?
ਹੋ ਗਈ।
ਲਓ ਵੀ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਦੋਸਤੋ। ਬਹੁਤ ਟੌਪ ਕਲਾਸ ਬੱਚਾ ਦੋਸਤੋ ਤੇ ਪੱਠ 6 ਦੰਦ ਦਾ ਇਹ, ਤੇ ਮਹੀਨੇ ਡੇਢ ਮਹੀਨੇ ਦੀ ਗੱਭਣ ਦੱਸਦੀ ਹੈ।
ਸੂਰੇਵਾਲਾ ਬੱਕਰਾ ਮੰਡੀ ਦੇ ਸੌਦੇ ਆ ਦੋਸਤੋ ਇਹ। ਅਗਲਾ ਸੌਦਾ ਤੁਹਾਨੂੰ ਦਿਖਾਉਣਾ, ਜੁੜੇ ਰਹੋ ਆਪਣੇ ਚੈਨਲ।
ਆ ਕਿਹਦੇ ਨਾਲ ਜੱਗੀ?
ਹਾਂ, ਇਹ ਦਾਰੂ ਦੇ ਆ ਯਾਰ। ਕਿੰਨੇ ਤੇ ਨਾ
ਦੱਸ ਬਾਈ 5500 ਰੁਪਏ
ਆਪਣੇ ਕੀ ਪਤਾ ਜੋੜੇ ਦਾ, ਇਹਦਾ ਕੀ ਲੱਗੀ?
ਕੱਲ ਇਦੋਂ ਵੱਡਾ ਤਾਂ ਨਹੀਂ ਹੋਣਾ। ਬੜਾ ਬੜੀ ਬੱਕਰੀ ਹੈ।
ਜੋੜੇ ਦਾ 70,000 ਮੰਗੋ।
ਹੋਰ ਲੈਣ ਦੇਣ ਕੀ ਕਰਨੇ ਹੋ, ਕੋਈ ਪਤਾ ਵੀ ਲੱਗੇ।
ਕੱਲੀ ਬੱਕਰੀ ਦਾ?
ਕੀ ਲਾਦਾ ਤੂੰ?
ਬੱਕਰੀ ਦਾ 30,000।
ਯਾ ਦੱਸਿਆ ਤਾਇਆ, ਉਹ ਤਾਇਆ
ਪਹਿਲਾਂ 6000 ਲਾ ਕੇ ਗਏ, ਹੁਣ 500 ਘੱਟ ਗਿਆ।
ਨਹੀਂ ਬਾਈ 5500 ਹੀ ਲੈ।
ਇਹਦਾ ਹੀ ਹਾਂ।
6 ਦਾ ਤਾਂ ਉਹ ਦੇ ਦਿੰਦੇ।
ਉਹ ਮੈਂ ਠੀਕ ਆ ਹੁਣ ਯਾਰ।
ਤਾਂ ਪਰ ਇਹਦੇ ਕਿਹੜਾ ਪੈਸੇ ਕੌੜੇ ਆ?
ਉਹ ਇੱਥੇ ਇੰਨਾ ਟਾਈਮ ਖੜਨਾ ਸੀ ਫਿਰ।
ਆ ਪਰਚੀ ਪਵਾ ਦੇ।
ਲੈ ਫਾੜ ਲੈ ਫਿਰ।
1.5 ਮਹੀਨੇ ਦੀ
ਲੈ ਫੜ।
ਮਾਲ ਦਾ ਮੁੱਲ ਹੀ ਵਿਕੂ ਅੰਕਲ, ਮੰਗੇ ਨਾਲ ਨਹੀਂ ਮਿਲਦੇ, ਵਿਕੂ ਮਾਲ ਦਾ ਮੁੱਲ, ਮੰਗੇ ਨਾਲ ਨਹੀਂ ਮਿਲਦੇ ਅੰਕਲ।
ਉਹ ਤੁਸੀਂ ਮੰਨ ਜਾ ਕਰ ਕਿ ਰੋਟੀ ਛੱਡ ਦਿਆ ਕਰੋ ਕਿਸੇ ਨੂੰ, ਮੰਨ ਜਾ ਕਰੋ ਤੁਸੀਂ। ਇਹਨੂੰ ਕੋ 2 ਰੁਪਏ ਬੰਨ ਫੇਰ ਹੀ ਆ।
ਮੈਂ ਵੀ ਇੰਨੀ ਬਾਟੋ ਆਇਆ ਅੰਕਲ, ਮੈਨੂੰ ਵੀ ਗੱਡੀ ਦਾ ਖਰਚਾ ਪੈਂਦਾ।
ਹਾਂ,
ਸਾਂਭੀ ਆ ਸਾਰ।
ਉਹ ਯਾਰ ਸਾਂਭੀ ਦਾ ਵੀ ਤਾਇਆ ਯਾਰ, ਸਾਂਭੇ ਬਗੈਰ ਪਾਲਦੇ ਨਹੀਂ।
ਨਹੀਂ ਉਹ ਤਾਂ ਗੱਲ ਸਾਂਭੇ ਬਗੈਰ ਜੇ ਆਪਾਂ ਕੁਛ ਸਾਂਭਾਂਗੇ ਨਾ ਫਿਰ ਕਿਵੇਂ ਬਟਾਊ ਵਿਚਾਰੀ ਪੈਸੇ।
ਚਾਰ ਦਿੱਤੇ ਨਹੀਂ ਨਹੀਂ।
ਆ ਲਓ ਠੀਕ ਹੈ, ਨਾ ਮੁੜੋ।
ਕੀ ਕਹਿੰਦਾ ਬਰਹਾਨ ਆ ਕੋਈ?
ਤੂੰ ਦੱਸ।
ਹਾਂ, ਚੱਲ ਲਿਖਾਈ ਕਰਾ ਲਾਂਗੇ। ਲੈ ਫੜ।
ਨੀਰਾ ਪੰਡਾ ਪਠਾ ਖਾਣ ਲੱਗ
ਕਿੰਨੇ ਦੀ ਕਹਿੰਦਾ ਹਾਂ ਨਾ?
ਐ ਵੀ ਕਰਕੇ ਦਿੰਦਾ।
ਦੇਖੀ ਜਾਓ ਯਾਰ, ਜਾ ਰੱਖ ਲੈ
ਮੈਂ ਕਰਨਾ ਆ ਬੱਚੇ
ਮਹਿੰਗੀ ਹੋ ਗਈ।
ਲੈ ਫੜ ਯਾਰ, ਇਹਦਾ 6200 ਦੀ ਫੜ,
ਨਾ ਐਵੇਂ ਅੜੀ ਕਰੋ ਅੰਕਲ।
6200।
ਸਹੀ ਹੈ ਹੁਣ ਤਾਂ।
ਕੀ ਕਹਿੰਦਾ ਪਰ ਕਹਿ ਗਏ ਤੋੜ ਦੇ
ਤੂੰ ਦੱਸ ਦੇ ਤੂੰ ਯਾਰ ਜਮਾ ਸਹੀ।
ਇਹ 11 ਤੋਂ ਘੱਟ ਨਹੀਂ ਦੇਣੀ ਭਰਾਵਾ।
6500 ਦੀ ਵੇਚਦਾ
11,000 ਬਾਈ ਲਿਖਾਈ ਅਸੀਂ ਦੇ ਦਾਂਗੇ।
ਹਾਂ, ਉਹ ਨਹੀਂ ਨਹੀਂ, ਰਹਿਣ ਦੇ, ਲਿਖਾਈ ਤੇ ਕਰਾ ਲਾਂਗੇ ਬਾਈ, 100 ਪਿੱਛੇ ਕਾਹਨੂੰ ਰੌਲਾ।
ਲਿਖਾਈ ਅਸੀਂ ਦੇ ਦਾਂਗੇ 11,000 ਦੇ। 11,000 ਦੇ ਦੇ, ਲਿਖਾਈ ਅਸੀਂ ਦੇ ਦਾਂਗੇ। ਹੈ ਗੰਤੀ ਫੇਰ ਲਿਖਾਈ ਦਾ ਕੀ ਹੈ, 100 ਰੁਪਿਆ ਲੱਗਣਾ ਉੱਥੇ।
ਨਹੀਂ ਇੰਨੇ ਕਿੱਥੇ ਸਿੱਟੀ ਜਾਂਦਾ। 100-50 ਦਾ ਬਣਿਆ ਨੇ 5-5000 ਮਹਿੰਗੀ।
ਆ ਕਿਹਦੀ ਹੈ, ਕਿੱਧਰ ਗਿਆ ਬਾਈ ਇਹ?
ਕੋਈ ਨਹੀਂ ਕਹਿੰਦਾ। ਨਹੀਂ ਬੋਲਣਾ ਨਹੀਂ, ਮੈਂ ਹੀ ਫੜਿਆ ਜਾਊਂ।
ਨਹੀਂ, ਮੈਂ ਤਾਂ ਕੀ ਕਹਿਣਾ।
ਆ ਵੇਖ, ਇਹ ਐਂ ਕਰਿਆ ਮੇਰੇ ਨਾਲ ਇੱਥੇ ਹੀ, ਇਸੇ ਮੰਡੀ ਤੇ ਘਰੇ ਗਿਆ, ਮੈਂ ਇੱਕ ਗੱਲ ਜੀ ਕਹੀ ਕੋਈ ਛੋਟੀ ਜਿਹੀ, ਤੇ ਦੂਜੇ ਦਿਨ ਮੇਰੀ ਵੀਡੀਓ ਕਢਾਇਆ, ਮੈਂ ਕਿਹਾ ਉਹ ਨਹੀਂ ਨਿਕਲਦੀ ਹੁਣ, ਉਹ ਤਾਂ ਗਈ।
ਇਹ ਵੀਡੀਓ ਪੈ ਨਹੀਂ ਹਨਾ।
ਮੈਂ ਕਿਹਾ।
ਇਹਦੇ ਜੋ ਕੱਢ ਦਿੰਦੇ।